ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਮੈਂ ਇੱਕ ਪੁੱਤ ਜੰਮਿਆ, ਹਾਏ ਸ਼ਾਵਾ, ਲੋਕੀ 10 10 ਜੰਮਦੇ, ਹਾਏ ਸ਼ਾਵਾ। ਭੈੜਾ ਰੋਂਦਾ ਈ ਰਹਿੰਦਾ, ਹਾਏ ਸ਼ਾਵਾ, ਕਹਿੰਦਾ ਦਾਦੀ ਕੋਲ ਜਾਣਾ, ਹਾਏ ਸ਼ਾਵਾ। ਮੈਂ ਕਿਹਾ ਦਾਦੀ ਦੀ ਕੀ ਲੋੜ ਐ, ਹਾਏ ਸ਼ਾਵਾ, ਤੇਰੀ ਨਾਨੀ ਤੇਰੇ ਕੋਲ ਐ, ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਮੈਂ ਇੱਕ ਪੁੱਤ ਜੰਮਿਆ, ਹਾਏ ਸ਼ਾਵਾ, ਲੋਕੀ 10 10 ਜੰਮਦੇ, ਹਾਏ ਸ਼ਾਵਾ। ਭੈੜਾ ਰੋਂਦਾ ਹੀ ਰਹਿੰਦਾ, ਹਾਏ ਸ਼ਾਵਾ, ਕਹਿੰਦਾ ਭੂਆ ਕੋਲ ਜਾਣਾ, ਹਾਏ ਸ਼ਾਵਾ। ਮੈਂ ਕਿਹਾ ਭੂਆ ਦੀ ਕੀ ਲੋੜ ਐ, ਹਾਏ ਸ਼ਾਵਾ, ਤੇਰੀ ਮਾਸੀ ਤੇਰੇ ਕੋਲ ਐ, ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਮੈਂ ਇੱਕ ਪੁੱਤ ਜੰਮਿਆ, ਹਾਏ ਸ਼ਾਵਾ, ਲੋਕੀ 10 10 ਜੰਮਦੇ, ਹਾਏ ਸ਼ਾਵਾ। ਭੈੜਾ ਰੋਂਦਾ ਹੀ ਰਹਿੰਦਾ, ਹਾਏ ਸ਼ਾਵਾ, ਕਹਿੰਦਾ ਚਾਚੇ ਕੋਲ ਜਾਣਾ, ਹਾਏ ਸ਼ਾਵਾ। ਮੈਂ ਕਿਹਾ ਚਾਚੇ ਦੀ ਕੀ ਲੋੜ ਐ, ਹਾਏ ਸ਼ਾਵਾ, ਤੇਰਾ ਮਾਮਾ ਤੇਰੇ ਕੋਲ ਐ, ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ। ਮੈਂ ਇੱਕ ਪੁੱਤ ਜੰਮਿਆ, ਹਾਏ ਸ਼ਾਵਾ, ਲੋਕੀ 10 10 ਜੰਮਦੇ, ਹਾਏ ਸ਼ਾਵਾ। ਨੱਥਾ ਸਿਆਂ ਬਈ ਨੱਥਾ ਸਿਆਂ, ਹਾਏ ਸ਼ਾਵਾ ਬਈ ਹਾਏ ਸ਼ਾਵਾ।